ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਗੁਰੂ ਕੇ ਲਾਲਾਂ ਨੂੰ, ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ। ਜਿੱਥੇ ਆਪਾਂ ਕਹਿੰਦੇ ਆ ਵੀ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਵਿਕੀ ਆ, ਉਹ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵਿਕੀ ਹੈ। ਉੱਥੇ ਜੋ ਮੋਤੀ ਰਾਮ ਮਹਿਰੇ ਨੇ 2 ਗਲਾਸ ਦੁੱਧ ਪਿਆਇਆ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਕੀਮਤ ਵੀ ਬੜੀ ਮਹਿੰਗੀ ਹੈ। ਮੋਤੀ ਰਾਮ ਮਹਿਰਾ ਜੀ ਜਦੋਂ ਵੇਖਦੇ ਆ ਨਾ ਸਾਹਿਬਜ਼ਾਦਿਆਂ ਨੂੰ ਕਿ ਕੁਝ ਵੀ ਨਹੀਂ ਛਕਿਆ, ਤਾਂ ਮੋਤੀ ਰਾਮ ਮਹਿਰੇ ਦਾ ਮਨ ਆ ਜਿਹੜਾ ਉਹ ਬੈਰਾਗ ਨਾਲ ਭਰ ਜਾਂਦਾ, ਗਲਾ ਉਹਦਾ ਭਰਿਆ ਆ ਤੇ ਵੇਖ ਕੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਚਲਿਆ ਜਾਂਦਾ ਹੈ। ਤੇ ਜਾ ਕੇ ਜਦੋਂ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕੀਤਾ ਹੋਇਆ ਠੰਡੇ ਬੁਰਜ ਵਿੱਚ, ਉੱਥੇ ਸੀਤ ਹਵਾ ਵਗਦੀ ਹੈ ਤੇ ਮੈਥੋਂ ਵੇਖੀ ਨਹੀਂ ਜਾਂਦੀ। ਆਪਦੇ ਘਰ ਵਾਲੀ ਨਾਲ ਗੱਲਾਂ ਕੀਤੀਆਂ ਜਾ ਕੇ, ਮਾਂ ਵੀ ਸੀ, ਛੋਟਾ ਜਿਹਾ ਪੁੱਤ ਵੀ ਸੀ 7 ਸਾਲ ਦਾ ਮੋਤੀ ਰਾਮ ਮਹਿਰੇ ਦਾ। ਆਪਣੇ ਪਰਿਵਾਰ ਵਿੱਚ ਜਾ ਕੇ ਨਾ ਰੋ ਰੋ ਕੇ ਦੱਸਦਾ ਹੈ ਮੋਤੀ ਰਾਮ ਮਹਿਰਾ, ਰੋ ਰੋ ਕੇ ਸਾਰੀ ਦਾਸਤਾਨ ਦੱਸੀ ਕਿ ਉਹ ਨਾ ਕੋਈ ਕੱਪੜਾ ਦੇ ਰਹੇ ਆ ਸਾਹਿਬਜ਼ਾਦਿਆਂ ਨੂੰ ਤੇ ਨਾ ਕੁਝ ਛਕਣ ਵਾਸਤੇ ਦੇ ਰਹੇ ਆ। ਮੋਤੀ ਰਾਮ ਮਹਿਰਾ ਜੀ ਕਹਿੰਦੇ ਮੇਰਾ ਜੀ ਕਰਦਾ ਹੈ ਮੈਂ ਗੁਰੂ ਕੇ ਲਾਲਾਂ ਨੂੰ ਦੁੱਧ ਪਿਆ ਆਵਾਂ ਜਾ ਕੇ ਠੰਡੇ ਬੁਰਜ ਵਿੱਚ। ਹੁਣ ਘਰ ਵਾਲੀ ਕਹਿੰਦੀ ਵੀ ਤੁਸੀਂ ਕਹਿ ਤਾਂ ਰਹੇ ਹੋ, ਪਰ ਉਹਨਾਂ ਬੱਚਿਆਂ ਨੂੰ ਦੁੱਧ ਪਿਆਉਣਾ ਇੰਨਾ ਸੌਖਾ ਨਹੀਂ ਹੈ। ਤੁਹਾਨੂੰ ਤਾਂ ਪਤਾ ਹੀ ਹੈ ਵੀ ਪਹਿਰਾ ਬੜਾ ਸਖਤ ਲੱਗਿਆ ਹੋਇਆ ਤੇ ਉੱਥੇ ਤੇ ਪਰਿੰਦਾ ਵੀ ਇੱਕ ਅੰਦਰ ਜਾ ਨਹੀਂ ਸਕਦਾ, ਤੁਸੀਂ ਦੁੱਧ ਲੈ ਕੇ ਪਹੁੰਚੋਗੇ ਕਿਵੇਂ?
ਮੋਤੀ ਰਾਮ ਮਹਿਰਾ ਜੀ ਨੇ ਵਿਉਂਤ ਬਣਾਈ ਵੀ ਆਪਾਂ ਪਹਿਰੇਦਾਰਾਂ ਨੂੰ ਕੁਝ ਲਾਲਚ ਦਿਆਂਗੇ ਤੇ ਆਪਾਂ ਬੱਚਿਆਂ ਤੱਕ ਦੁੱਧ ਪਹੁੰਚਾ ਸਕਦੇ ਹਾਂ, ਐਸੀ ਕੋਈ ਗੱਲ ਨਹੀਂ। ਕਹਿੰਦੇ ਆਪਣੇ ਗਹਿਣੇ ਲਾਹ ਕੇ ਘਰ ਵਿੱਚ ਜੋ ਵੀ ਮਾਇਆ ਪਈ ਸੀ ਮੋਤੀ ਰਾਮ ਮਹਿਰਾ ਲੈ ਕੇ ਗਿਆ ਤੇ ਜਾ ਕੇ ਦੁੱਧ ਲੈ ਕੇ ਜਦੋਂ ਗਿਆ ਤੇ ਮਾਤਾ ਜੀ ਵੇਖਦੇ ਆ। ਪਹਿਲਾਂ ਇਦਾਂ ਵੀ ਲੱਗਿਆ ਮਾਤਾ ਜੀ ਨੂੰ ਥੋੜਾ ਜਿਹਾ ਵੀ ਕੋਈ ਸੂਈਆ ਨਾ ਹੋਵੇ। ਜਦੋਂ ਦੁੱਧ ਲੈ ਕੇ ਗਿਆ ਤੇ ਕਹਿੰਦਾ, ਮਾਤਾ ਜੀ, ਆ ਮੇਰੀ ਤੁੱਛ ਜਿਹੀ ਸੇਵਾ ਹੈ, ਥੋੜੀ ਜਿਹੀ ਸੇਵਾ ਹੈ, ਤੁਸੀਂ ਪ੍ਰਵਾਨ ਕਰੋ। ਜਦੋਂ ਮੋਤੀ ਰਾਮ ਮਹਿਰੇ ਵੱਲ ਵੇਖਿਆ, ਮਾਤਾ ਜੀ ਨੂੰ ਪਤਾ ਲੱਗਿਆ ਕਿ ਕੋਈ ਨਿਮਰਤਾ ਵਾਲਾ ਦਰਦ ਭਰਿਆ ਸੇਵਕ ਹੈ, ਪਰ ਫਿਰ ਵੀ ਮਾਤਾ ਜੀ ਨੇ ਕਹਿੰਦੇ ਥੋੜਾ ਜਿਹਾ ਦੁੱਧ ਆਪਣੀ ਹਥੇਲੀ ਤੇ ਪਾ ਕੇ ਪਹਿਲਾਂ ਚੈੱਕ ਕੀਤਾ ਕਿ ਸ਼ਾਇਦ ਕੁਝ ਪਾਇਆ ਨਾ ਹੋਵੇ ਇਹਦੇ ਵਿੱਚ। ਤੇ ਜਦੋਂ ਵੇਖਿਆ ਕਿ ਅਸੀਸ ਦਿੱਤੀ, ਤੁਹਾਡੀ ਬੜੀ ਵੱਡੀ ਸੇਵਾ ਹੈ ਮੋਤੀ ਰਾਮ ਮਹਿਰਾ ਜੀ, ਤੁਸੀਂ ਬੱਚਿਆਂ ਵਾਸਤੇ ਏਡੀ ਵੱਡੀ, ਇਹਦੀ ਕੀਮਤ ਤੁਹਾਨੂੰ ਬੜੀ ਵੱਡੀ ਚੁਕਾਉਣੀ ਪੈ ਸਕਦੀ ਹੈ। ਤੇ ਚੁਕਾਉਣੀ ਵੀ ਪਈ। ਫਿਰ ਦੁੱਧ ਤੇ ਪਿਆ ਤਾਂ ਮੋਤੀ ਰਾਮ ਮਹਿਰਾ ਜੀ ਨੇ, ਪਰ ਇੰਨਾ ਮਹਿੰਗਾ ਦੁੱਧ ਵੀ ਕਿਤੇ ਨਹੀਂ ਵਿਕਿਆ ਜੋ ਫਤਿਹਗੜ੍ਹ ਸਾਹਿਬ ਵਿੱਚ ਵਿਕਿਆ। ਉਹਦੀ ਕੀਮਤ ਕਿੰਨੀ ਕੁ ਚੁਕਾਉਣੀ ਪਈ ਮੋਤੀ ਰਾਮ ਮਹਿਰਾ ਜੀ ਨੂੰ। ਐਸੀ ਸਜ਼ਾ ਉਹਨਾਂ ਨੂੰ ਦਿੱਤੀ ਗਈ ਸੀ ਕਿ ਕੋਹਲੂ ਦੇ ਰਾਹੀਂ ਸਾਰਾ ਪਰਿਵਾਰ ਪੀੜ ਦਿੱਤਾ ਗਿਆ ਸੀ। ਕੋਹਲੂ 'ਚ ਪੀੜਨਾ ਕਹਿਣਾ ਬੜਾ ਸੌਖਾ ਹੈ। 7 ਕੁ ਸਾਲ ਦਾ ਬੱਚਾ ਸੀ। ਕੱਲ ਜਦੋਂ ਮੈਂ ਵਿਸਥਾਰ ਸਹਿਤ ਇਤਿਹਾਸ ਸੁਣ ਰਿਹਾ ਸੀ ਨਾ, ਪੜ੍ਹ ਰਿਹਾ ਸੀ ਤੇ ਕਿ ਮਹਾਨ ਹੈ ਮੋਤੀ ਰਾਮ ਮਹਿਰਾ ਜੀ ਦੀ ਵੀ ਐਡੀ ਕੁਰਬਾਨੀ ਹੈ। 7 ਸਾਲ ਦਾ ਬੱਚਾ ਜਿਹਦਾ ਨਾਮ ਨਰਾਇਣਾ ਆਇਆ ਇਤਿਹਾਸ ਦੇ ਵਿੱਚ। ਕਹਿੰਦੇ ਉਹਨੂੰ ਸਾਹਮਣੇ ਖੜਾ ਕੇ ਨਾ ਸਾਰੇ ਪਰਿਵਾਰ ਦੇ 7 ਸਾਲ ਦੇ ਬੱਚੇ ਨੂੰ ਕੋਹਲੂ ਵਿੱਚ ਦੀ ਟਪਾ ਦਿੱਤਾ ਸੀ। ਤੇ ਕਹਿੰਦੇ ਜਦੋਂ ਉਹਦੇ 'ਚ ਸਰੀਰ ਪਾਇਆ ਜਾਂਦਾ ਨਾ, ਉਹ ਇੰਨਾ ਜ਼ੋਰ ਦੀ ਦਬਦਾ ਹੈ ਕਿ ਖੂਨ ਦੇ ਛਿੱਟੇ ਸੀ ਜਿਹੜੇ ਉਹ ਮੋਤੀ ਰਾਮ ਮਹਿਰੇ ਦੇ ਕਹਿੰਦੇ ਮੂੰਹ ਤੇ ਜਾ ਕੇ ਵੱਜੇ।
ਹੈਰਾਨ ਹੋ ਜਾਈਦਾ ਜਦੋਂ ਵੀ ਐਡੀ ਵੱਡੀ ਸੇਵਾ, ਤੇ ਆਪਾਂ ਕਈ ਵਾਰੀ ਕਹਿੰਦੇ ਆ ਵੀ ਅੰਮ੍ਰਿਤ ਵੇਲੇ ਉੱਠਣਾ ਹੀ ਔਖਾ ਹੈ। ਕਈ ਕਹਿੰਦੇ ਤੁਸੀਂ ਕਿਵੇਂ ਉੱਠਦੇ ਹੋ, ਐਡੀਆਂ ਕੁਰਬਾਨੀਆਂ ਗੁਰੂ ਦੇ ਸੇਵਕ ਕਰ ਸਕਦੇ ਆ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ, ਇਹ ਤੇ ਆਮ ਗੱਲਾਂ ਨੇ ਕਿ ਆਪਾਂ 2-4 ਘੰਟੇ ਸੇਵਾ ਕਰ ਲਈ ਜਾਂ ਆਪਾਂ ਕੋਈ ਤੁੱਛ ਜਿਹੀ ਭੇਟਾ ਦੇਤੀ, ਇਹ ਤਾਂ ਬਹੁਤ ਛੋਟੀਆਂ ਸੇਵਾਵਾਂ ਨੇ ਪਿਆਰਿਓ। 7 ਸਾਲ ਦੇ ਬੱਚੇ ਨੂੰ ਕੋਹਲੂ ਰਾਹੀਂ ਪੀੜ ਦਿੱਤਾ ਤੇ ਛਿੱਟੇ ਜਾ ਕੇ ਪਰਿਵਾਰ ਦੇ ਉੱਪਰ ਪਏ। ਉਸ ਤੋਂ ਬਾਅਦ ਜਲਾਦਾਂ ਨੇ 70-80 ਸਾਲ ਦੀ ਬਜ਼ੁਰਗ ਮਾਤਾ ਨੂੰ ਵੀ ਕੋਹਲੂ ਰਾਹੀਂ ਪੀੜਿਆ, ਉਹ ਵੀ ਮੋਤੀ ਰਾਮ ਮਹਿਰਾ ਜੀ ਦੇ ਸਾਹਮਣੇ ਤੇ ਉਹਦੇ ਘਰ ਵਾਲੀ ਦੇ ਸਾਹਮਣੇ। ਫਿਰ ਘਰ ਵਾਲੀ ਨੂੰ ਉਸ ਤੋਂ ਬਾਅਦ ਪੀੜਨ ਲੱਗੇ। ਪਹਿਲਾਂ ਬੱਚੇ ਨੂੰ ਪੀੜਿਆ, ਫਿਰ ਮਾਂ ਨੂੰ ਪੀੜਿਆ, ਫਿਰ ਉਸ ਤੋਂ ਬਾਅਦ ਮੋਤੀ ਰਾਮ ਮਹਿਰੇ ਦੇ ਘਰ ਵਾਲੀ ਨੂੰ ਵੀ ਕੋਹਲੂ ਵਿੱਚ ਦੀ ਟਪਾਇਆ ਗਿਆ। ਵੇਖੋ, ਪਿਆਇਆ ਦੁੱਧ ਹੀ ਸੀ ਸਾਹਿਬਜ਼ਾਦਿਆਂ ਨੂੰ, ਪਤਾ ਸੀ ਵੀ ਇਹ ਸਾਡੇ ਨਾਲ ਬੀਤ ਸਕਦੀ ਹੈ। ਫਿਰ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਜਦੋਂ ਪੀੜਿਆ ਗਿਆ ਨਾ, ਕਹਿੰਦੇ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਸਰੀਰ ਸੀ ਉਹ ਕਾਫੀ ਭਾਰਾ ਸੀ। ਹੁਣ ਦੋ ਕੋਹਲੂ ਨੇ ਪਹਿਲਾਂ ਨਾ ਉਹਦੇ ਵਿੱਚ ਲੱਤਾਂ ਵਾਲੀ ਸਾਈਡ ਆ ਜਿਹੜੀ ਉਹ ਰੱਖੀ ਜਾਂਦੀ ਹੈ। ਜਦੋਂ ਲੱਤਾਂ ਵਾਲੀ ਸਾਈਡ ਪਾਈ ਗਈ, ਕੋਹਲੂ ਫੇਰਿਆ ਤੇ ਉਹ ਏਦਾਂ ਚਮੜੀ ਨੂੰ ਉਧੇੜ ਕੇ ਰੱਖ ਦਿੰਦਾ ਸੀ ਤੇ ਹੱਡੀਆਂ ਏਦਾਂ ਆਵਾਜ਼ ਆਉਂਦੀ ਸੀ ਜਿਵੇਂ ਲੱਕੜਾਂ ਟੁੱਟਦੀਆਂ ਹੋਣ, ਜਿਵੇਂ ਦਾ ਇਤਿਹਾਸ ਦੱਸਦਾ। ਕਹਿੰਦੇ ਖੂਨ ਦੀਆਂ ਪਿਚਕਾਰੀਆਂ ਦੂਰ ਦੂਰ ਤੱਕ ਜਾਂਦੀਆਂ ਸੀ, ਜਿਵੇਂ ਪੁੱਤਰ ਦੇ ਛਿੱਟੇ ਵੱਜੇ ਇਦਾਂ ਸਾਰਿਆਂ ਦੇ। ਇਹੋ ਜਿਹੇ ਮਹਾਨ ਸ਼ਹੀਦ ਸਾਡੇ ਇਤਿਹਾਸ ਵਿੱਚ ਹੋਏ ਆ। ਕਹਿੰਦੇ ਜਦੋਂ ਮੋਤੀ ਰਾਮ ਮਹਿਰਾ ਜੀ ਦੇ ਸਰੀਰ ਨੂੰ ਭਾਰੀ ਹੋਣ ਕਰਕੇ ਜਦੋਂ ਲੰਘਾਉਣ ਲੱਗੇ ਨਾ, ਜਦੋਂ ਲੱਤਾਂ ਵਾਲੀ ਸਾਈਡ ਪਾਈ, ਲੱਕ ਤੱਕ ਗਏ, ਤਾਂ ਕਹਿੰਦੇ ਉਦੋਂ ਬਾਅਦ ਕੋਹਲੂ ਸੀ ਜਿਹੜਾ ਰੁਕ ਗਿਆ, ਸਰੀਰ ਭਾਰਾ ਹੋਣ ਕਰਕੇ ਉਹ ਫੇਰਿਆ ਨਾ ਗਿਆ। ਕਹਿੰਦੇ ਜਲਾਦਾਂ ਨੇ ਜਵਾਬ ਦੇ ਦਿੱਤਾ ਵੀ ਕੋਹਲੂ ਆ ਜਿਹੜਾ ਉਹ ਚੱਲ ਨਹੀਂ ਰਿਹਾ।
ਤੇ ਫਿਰ ਉਹਨਾਂ ਨੇ ਕੋਹਲੂ ਨੂੰ ਪੁੱਠਾ ਫੇਰਿਆ। ਪੁੱਠਾ ਫੇਰਿਆ ਕਿਉਂਕਿ ਲੱਤਾਂ ਤੱਕ ਤੇ ਲੱਕ ਤੱਕ ਪਹੁੰਚ ਹੀ ਗਿਆ ਸੀ, ਤੇ ਪੁੱਠਾ ਫੇਰਿਆ ਜਦੋਂ, ਫਿਰ ਕਹਿੰਦੇ ਆਪਣੇ ਆਪ ਟੁੱਟ ਕੇ ਧੜ ਸੀ ਜਿਹੜੀ ਨਾ ਮੋਤੀ ਰਾਮ ਮਹਿਰੇ ਦੀ, ਉਹ ਧਰਤੀ ਤੇ ਡਿੱਗ ਪਈ। ਮੋਤੀ ਰਾਮ ਮਹਿਰਾ ਜੀ ਤੜਫ ਤੜਫ ਕੇ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ। ਸਭ ਤੋਂ ਮਹਿੰਗਾ ਦੁੱਧ ਜੇ ਵਿਕਿਆ ਤਾਂ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਐਡੀ ਵੱਡੀ ਕੀਮਤ ਦੁੱਧ ਦਾ ਮੁੱਲ ਜੋ ਮੋਤੀ ਰਾਮ ਮਹਿਰੇ ਨੇ ਉਤਾਰਿਆ। ਤੇ ਇਸ ਤਰ੍ਹਾਂ ਦੇ ਇਤਿਹਾਸ ਹੈ ਸਾਡੇ। ਤੇ ਅੰਮ੍ਰਿਤ ਵੇਲੇ ਉੱਠਣਾ, ਥੋੜ੍ਹੀ ਬਹੁਤੀ ਸੇਵਾ ਕਰ ਲੈਣੀ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਕਿਰਪਾ ਹੈ। ਪਰ ਓਡੀਆਂ ਵੱਡੀਆਂ ਕੁਰਬਾਨੀਆਂ ਅਸੀਂ ਨਹੀਂ ਕਰ ਸਕਦੇ। ਇਹ ਆਪਾਂ ਪੜ੍ਹ ਰਹੇ ਸੀ ਨਾ ਬਾਣੀ ਵਿੱਚ ਵੀ, ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਹੈ, ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਯਾਤਾਂ ਸਾਈਂ। ਉਹੀ ਮਨੁੱਖ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਨ, ਜਿਹੜੇ ਮਾਲਕ ਪ੍ਰਭੂ ਦੀ ਯਾਦ ਵੱਲੋਂ ਕਦੇ ਵੀ ਮੂੰਹ ਨਹੀਂ ਮੋੜਦੇ, ਕਦੇ ਵੀ ਪ੍ਰਭੂ ਦੀ ਯਾਦ ਨਹੀਂ ਭੁਲਾਉਂਦੇ, ਜਿਨ੍ਹਾਂ ਨੇ ਮਾਲਕ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਹੋਈ।